ਸਿੱਖਾਂ ਦੀ ਪੂਰੀ ਇੱਕ ਪੀੜ੍ਹੀ ਖਤਮ ਕਰ ਦੇਣ ਵਾਲੇ ਲੋਕ ਪੂਰਾ ਤਸ਼ੱਦਦ ਕਰਨ ਵਾਲੇ ਲੋਕ ਅੱਜ ਕੀ ਬਿਆਨ ਦੇ ਰਹੇ ਨੇ ਸਟੇਜਾਂ ਤੋਂ 2 ਮਿੰਟ ਸੁਣੋ ਸਿੱਖਾਂ ਨੂੰ ਅਸਾਈ ਬਣਾਇਆ 5 ਸਾਲ ਦੇ ਅੰਦਰ ਅੰਦਰ ਆਰਐਸਐਸ ਨੇ ਜ਼ਿੰਮੇਵਾਰੀ ਲੈ ਕੇ ਸਾਰੇ ਸਿੱਖ ਦੁਬਾਰਾ ਅਸਾਈ ਬਣਿਆ ਨੂੰ ਅਸੀਂ ਸਿੱਖੀ 'ਚ ਜੋੜਾਂਗੇ ਇਹ ਕੋਈ ਸਸਤਾ ਗੱਲ ਕਰ ਸਕਦੀ ਅਕਾਲੀਆਂ ਨੇ ਕੀਤੀ ਗਾਇਸੀਪੀਸੀ ਵਾਲੇ ਨੇ ਕੀਤੀ ਨਾ ਕਿਸੇ ਹੋਰ ਨੇ ਕੀਤੀ ਇੱਕ ਦੇ ਫੈਸਲੇ ਬਟੇ ਲੈ ਸਕਦੀ ਆ ਇਹ ਆਰਐਸਐਫ ਦਾ ਜਿਹਨੇ ਸੁਨੇਹਵਾਰੀ ਲਈ ਮੇਰੇ ਦੁਨੀਆਨੇ ਤੋਂ ਪਹਿਲਾਂ ਸਾਰਾ ਪੈਸਾ ਆਰਐਸਐਸ ਇਕੱਠੀ ਕਰਕੇ ਪੰਜਾਬ ਦੀ ਮਾਹਵਾਲੀਆਂ ਦੀ ਬੀਸੀਪੀ ਮਾਹਵਾਲੀ ਖਤਮ ਹੋ ਜਾਣ ਚਲੋ ਹੋਰ ਵੀ ਨੇ ਹੋ ਜਿਓ ਚਵਲਾਈ ਮਾਰੀਆਂ ਹੋਣੀਆਂ ਵਿੱਚ ਆਪਾਂ ਆ ਮਤਲਬ ਮੈਂ ਹਰਾਣ ਆ ਇਨਾ ਲੋਕਾਂ ਦੇ ਕੌਨਫੀਡੈਂਸ ਤੇ ਹੈਰਾਨ ਆ ਔਰ ਬੀਜੇਪੀ ਤੇ ਵਖਰਾ ਹੈਰਾਨ ਆ ਕਿ ਤੁਹਾਨੂੰ ਇਹੋ ਜਿਹੇ ਬੰਦਾ ਹੀ ਲੱਭਿਆ ਸਿੱਖਾਂ ਦੇ ਪ੍ਰਤੀ ਇਹੋ ਜਿਹੇ ਬਿਆਨ ਦੇ ਲਈ ਜਿਸ ਨੂੰ ਕਿ ਪੂਰੀ ਸਿੱਖ ਕੌਮ ਜਦੀ ਸ਼ਕਲ ਵੇਖ ਕੇ ਜਿੱਥੋਂ ਲੋਕਾਂ ਨੂੰ ਨਫ਼ਰਤ ਹੈ ਔਰ ਉਹਨਾਂ ਨੂੰ ਗੁੱਸਾ ਚੜ ਜਾਂਦਾ ਇਸ ਬੰਦੇ ਦੀ ਤੁਸੀਂ ਇਹੋ ਜਿਹੇ ਬੰਦੇ ਕੋਲ ਉਸ ਤਰੀਕੇ ਦੇ ਬਿਆਨ ਦਿਵਾ ਦਿੱਤੇ ਆਪਣੀ ਸਟੇਟ ਦੇ ਉੱਤੋਂ ਬਿੱਟੂ ਜੀ ਮੈਂ ਤਾਂ ਸਿਰਫ ਇੰਨੀ ਗੱਲ ਤੁਹਾਨੂੰ ਕਹੂੰਗੀ ਤੁਸੀਂ ਜਿਸ ਅਹੁਦੇ ਤੇ ਹੋ ਜਿਸ ਸਰਕਾਰ ਦੇ ਵਿੱਚ ਹੋ ਇਸ ਟਾਈਮ ਤੁਸੀਂ ਤੇ ਸਿੱਖਾਂ ਦੀ ਗੱਲ ਕਰ ਰਹੇ ਸੀ ਨਾ ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦੇ ਹੱਕ 'ਚ ਤੁਹਾਨੂੰ ਆ ਦਾ ਨਾਰਾ ਮਾਰ ਦੇਣਾ ਚਾਹੀਦਾ ਸੀ ਅੱਜ ਇਸ ਸਟੇਜ 'ਤੇ ਫਿਰ ਤੇ ਜਾਂ ਜਬਲੀਆਂ ਮਾਰ ਕੇ ਲੋਕਾਂ ਨੂੰ ਮੂਰਖ ਨਾ ਬਣਾਓ ਕਿਉਂਕਿ ਭਾਜਪਾ ਦਾ ਆਧਾਰ ਪੰਜਾਬ ਦੇ ਵਿੱਚ ਨਹੀਂ ਆ ਔਰ ਤੁਹਾਡੇ ਵਰਗੇ ਸਿੱਖ ਚਿਹਰੇ ਅਖੋਤੀ ਸਿੱਖ ਚਿਹਰੇ ਜਿਹੜੇ ਉਹਨਾਂ ਨੂੰ ਸਿੱਖ ਲੱਗਦੇ ਆ ਕਿ ਇਹਨਾਂ ਨੂੰ ਸ਼ਾਇਦ ਅੱਗੇ ਕਰਕੇ ਤੇ ਅਸੀਂ ਇੱਥੇ ਆਪਣਾ ਆਧਾਰ ਲੱਭ ਲਵਾਂਗੇ ਹੈ ਮਿੰਉਤੇ ਹੱਸਾਰੇ ਇਸ ਬੰਦੇ ਦੇ ਉੱਤੇ ਵੀ ਤੇਰੇ ਬਾਪ ਦਾਦੇ ਦਾ ਤਸ਼ੱਦਦ ਅੱਜ ਵੀ ਮਾਜੇ ਦੀ ਧਰਤੀ ਜਿਹੜੀ ਹੈ ਨਾ ਉਹ ਕੰਬ ਜਾਂਦੀ ਚੇਤਾ ਕਰਕੇ ਇੱਕ ਪੂਰੀ ਨੌਜਵਾਨਾਂ ਦੀ ਪੀੜ੍ਹੀ ਖਤਮ ਕਰ ਦਿੱਤੀ ਤੁਸੀਂ ਬੁੱਚੜੋ ਤੇ ਤੁਸੀਂ ਅੱਜ ਸਿੱਖ ਧਰਮ ਦੀ ਗੱਲ ਕਰ ਰਹੇ ਹੋ ਉਸ ਮੰਚ ਤੋਂ ਬੋਲ ਰਹੇ ਹੋ ਕਿ ਆਰਐਸਐਸ ਸਿੱਖਾਂ ਦੀ ਗੱਲ ਕਰੇਗੀ ਉਹ ਸ਼ਰਮ ਕਰੋ ਏ ਸ਼ਰਮ ਕਰੋ ਸਿੱਖਾਂ ਦੀ ਗੱਲ ਕਰਨੀ ਹੈ ਤਾਂ ਪਹਿਲਾਂ ਬੰਦੀ ਸਿੰਘਾਂ ਦੀ ਗੱਲ ਕਰ ਬੰਦੀ ਸਿੰਘਾਂ ਨੂੰ ਛਡਾਓ ਜਿਹੜੇ ਜਿਹੜਾ ਆਪਣਾ ਤੁਸੀਂ ਵਾਅਦੇ ਕਰਕੇ ਵੀ ਜਿਹੜਾ ਸਰਕਾਰ ਮੁੱਕਰ ਗਈ ਕਦੀ ਕਿਸੇ ਗੁਰਪੁਰਬ ਤੇ ਛੱਡਾਂਗੇ ਕਦੀ ਕਿਸੇ ਤੇ ਛੱਡਾਂਗੇ ਅੱਜ ਤੱਕ ਉਹਨਾਂ ਨੂੰ ਛੱਡਿਆ ਨਹੀਂ ਤੁਸੀਂ ਪਹਿਲਾਂ ਤਾਂ ਇੱਥੇ ਆਪਣਾ ਸਬੂਤ ਦੇ ਪਹਿਲੀ ਗੱਲ ਦੂਸਰਾ ਇਹਨੇ ਕਿਸਾਨਾਂ ਦੇ ਜਿਹੜਾ ਬਿੱਲਾਂ ਦਾ ਜੋ ਵੀ ਸਾਰਾ ਕਹਿ ਲਓ ਵੀ ਤੋੜਾ ਝਾੜ ਦਿੱਤਾ ਅਕਾਲੀ ਦਲ ਦੇ ਉੱਤੇ ਔਰ ਉਸ ਸਮੇਂ ਦੇ ਜਿਹੜੇ ਐਮਪੀ ਸੀ ਉਹਨਾਂ ਦੇ ਉੱਤੇ ਕਿ ਇਹ ਬੈਰਲੀ ਜਿਹੜੇ ਇਹਨਾਂ ਦੀ ਵਜ੍ਹਾ ਕਰਕੇ ਲਾਗੂ ਹੋਇਆ ਹੁਣ ਮੈਂ ਇੱਥੇ ਇਹਨੂੰ ਕੀ ਜਵਾਬ ਦਵਾਂ ਇੱਕ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਊਗਾ ਆ ਕਿਸਾਨਾਂ ਨੇ ਨਹੀਂ ਸਪੀਡ ਚੱਕ ਕੀਤੀ ਸੀ ਆ ਦੇਖੋ ਮੜਾ ਜਾ ਇਹ ਬਿੱਟੂ ਇਹ ਵਾਟਰ ਪਹੁੰਚਿਆ ਸੀ ਗੁਰੂ ਇੱਕ ਵਾਰ ਮੈਮੋਰੀਅਲ ਪਹੁੰਚਿਆ ਸੀ ਲੋਕਾਂ ਦਾ ਵਿਰੋਧ ਕਰ ਰਿਆ ਪਿਆ ਬਿੱਟੂ ਸਾਹਿਬ ਕੀ ਕਹਿਣਾ ਚਾਹੁੰਦੇ ਰਮਨੀਸ਼ ਸਿੰਘ ਬਿੱਟੂ ਪਹੁੰਚੇ ਨੇ ਕਿਸਾਨਾਂ ਵੱਲੋਂ ਘੇਰ ਲਿਆ ਗਿਆ ਪੁਲਿਸ ਨੇ ਬਿੱਟੂ ਨੂੰ ਹੰਗਾਇ ਚੁਪਾ ਦਿੱਤੇ ਆ ਪਛਾਣੋ ਆ ਆਪਣਾ ਬਿੱਟੂ ਦਾ ਜੀਰਾ ਜੀ ਦੋਵੇਂ ਕਾਂਗਰਸੀ ਗਏ ਜਦੋਂ ਚਲੋ ਅੱਗੇ ਵੀ ਇਹਦੀ ਸ਼ਤਰਪਰੇ ਦੀ ਹੋ ਰਹੀ ਆ ਪੂਰੀ ਵੀਡੀਓ 'ਚ ਮੇਰੇ ਕਹਿਣ ਦਾ ਭਾਵ ਇਥੇ ਇਹ ਆ ਕਿ ਜਿਹੜੇ ਕਿਸਾਨਾਂ ਦੇ ਅੱਜ ਇਹ ਲੈਂਡ ਪੂਲਿੰਗ ਤੇ ਚੱਲਦੇ ਕ੍ਰੈਡਿਟ ਲੈਣ ਲਈ ਜਿਹੜੀ ਇਹ ਰੈਲੀ ਕਰ ਰਹੀ ਸੀ ਆ ਉਹੀ ਕਿਸਾਨ ਹੀ ਨੇ ਜਿਨ੍ਹਾਂ ਨੇ ਤੁਹਾਡੀਆਂ ਸਪੀਡਾਂ ਚੈੱਕ ਕੀਤੀਆਂ ਤੇ ਤੈਨੂੰ ਗੱਲ 'ਚ ਪੱਗ ਪਾ ਕੇ ਤੋੜਿਆ ਸੀ ਨਾਲੇ ਤੂੰ ਤਾਂ ਕਹਿੰਦਾ ਹਾਂ ਵੀ ਉਹ ਤਾਂ ਕਿਸਾਨ ਹੀ ਨਹੀਂ ਹੈਗੇ ਜਿਹੜੇ ਕਿਸਾਨੀ ਮੋਰਚੇ 'ਚ ਸੀ ਹੈ ਇਹ ਤੁਹਾਡੇ ਹੀ ਬਿਆਨ ਸੀ ਨਾ ਗਲਤ ਗਿਓ ਔਰ ਅੱਜ 700 ਕਿਸਾਨ ਸ਼ਹੀਦ ਕਰਵਾ ਕੇ ਜਮੀਰ ਜਾਗ ਗਿਆ ਉਸ ਪਾਰਟੀ ਦਾ ਜਿਹੜਾ ਤੂੰ ਕਹਿ ਰਿਹਾ ਹੈਂ ਕਿ ਮੋਦੀ ਸਾਹਿਬ ਨੂੰ ਬਾਅਦ ਚ ਰਿਅਲਾਈਜ਼ ਹੋਇਆ ਫਿਰ ਉਹਨਾਂ ਨੇ ਮਾਫੀ ਮੰਗੀ ਜਿਹੜੇ ਅੱবি ਬਿੱਲ ਵਾਪਸ ਲਏ ਆ ਪਰ ਲਾਗੂ ਕਾਲੀ ਦਲ ਨੇ ਕਰਵਾਏ ਹੀ ਉਹ ਕੋਈ ਕੋਈ ਫੈਕਟ ਚੈੱਕ ਕਰ ਲਿਆ ਕਰੋ ਜਦੋਂ ਵੋਟਾਂ ਪਈਆਂ ਸੀ ਉਹ ਇਸ ਤੋਂ ਇਹਨੂੰ ਪਹਿਲਾਂ ਤਾਂ ਇਹ ਪੁੱਛੋ ਵੀ ਇਹਦੀ ਵੋਟ ਕਿਹਦੇ ਹੱਥ ਚ ਪਈ ਸੀ ਜਿਹੜਾ ਪੂਰਾ ਪਾਰਲੀਮੈਂਟ ਹਾਊਸ ਹੁੰਦਾ ਉੱਥੇ ਜਿਹੜੇ ਐਡੇ ਐਮਪੀ ਬੈਠੇ ਸੀ ਉਹਨਾਂ ਲੋਕਾਂ ਦੀਆਂ ਵੋਟਾਂ ਤੇ ਜਿਹੜੇ ਦੋ ਐਮਪੀ ਪੰਜਾਬ ਦੇ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਦੀਵਾਰ ਸਿਮਰਤ ਕੌਰ ਬਾਦਲ ਇਹਦਾ ਕਹਿਣ ਦਾ ਭਾਵੇਂ ਕਿ ਉਹ ਦੋ ਐਮਪੀਆਂ ਕਰਕੇ ਜਿਹੜਾ ਐਡੇ ਤਗੜੇ ਜਿਹੜਾ ਇਹ ਫਰੌਡ ਜਿਹੜਾ ਸੀ ਇਹ ਜਿਹੜਾ ਸਕੈਮ ਹੋਣ ਲੱਗਾ ਸੀ ਕਿਸਾਨਾਂ ਦੇ ਨਾਲ ਇਹ ਸਿਰਫ ਦੋ ਐਮਪੀਆਂ ਕਰਕੇ ਜਿਹੜਾ ਉਹ ਮੰਨ ਗਏ ਆ ਕੋਈ ਗੱਲ ਦੇ ਟੁੱਕ ਬਣ ਰਹੀ ਹੈ ਪੂਰਾ ਹਾ우스 ਜਿਹੜਾ ਉਹ ਉੱਦਾਂ ਬੈਠਾ ਸੀ 2 ਵੋਟਾਂ ਪਈਆਂ ਨੇ ਇਸ ਬਿੱਲਾਂ ਦੇ ਖਿਲਾਫ ਪਾਰਲੀਮੈਂਟ ਦਾ ਰਿਕਾਰਡ ਚੈੱਕ ਕਰ ਲਿਆ ਜਾਵੇ ਔਰ ਬਿੱਟੂ ਦੇ ਉੱਤੇ ਕਾਰਵਾਈ ਕੀਤੀ ਜਾਵੇ ਜੋ ਇਹ ਝੂਠ ਫਿਲਾ ਰਿਹਾ ਹੈ ਔਰ ਇਹਦੀ ਆਪਣੀ ਵੋਟ ਇਹਨੂੰ ਪੁੱਛੋ ਵੀ ਕਿੱਦਾਂ ਪਾਈ ਦੂੰ ਇਹਨੇ ਪਾਈ ਵੀ ਹੈ ਕਿ ਨਹੀਂ ਪਾਈ ਵੋਟ ਇਸ ਬੰਦੇ ਨੂੰ ਇਹ ਤੇ ਪੁੱਛਿਆ ਜਾਵੇ ਔਰ ਇਹ ਗੱਲਾਂ ਕਰ ਰਿਹਾ ਕਿ ਇਹ ਕਿਸਾਨੀ ਬਿੱਲ ਕਿਸਾਨਾਂ ਦੇ ਵਿਰੋਧ ਤੋਂ ਬਾਅਦ ਮੈਨੂੰ ਮੈਂ ਤੇ ਸੋਚ ਰਹੀ ਹਾਂ ਕਿ ਇਹ ਜਿਸ ਤਰੀਕੇ ਦੇ ਨਾਲ ਅੱਜਕੱਲ ਬੀਜੇਪੀ ਇਹ ਕੋਈ ਬਿਆਨਦਵਾਰੀ ਹੈ ਇਹ ਮਤਲਬ ਇਹ ਇਹ ਲੱਗਦਾ ਨਹੀਂ ਹੈ ਆਪਣਾ ਪੰਜਾਬ ਦੇ ਵਿੱਚ ਕੋਈ ਵੀ ਆਧਾਰ ਬਣਾਉਣਾ ਚਾਹੁੰਦੇ ਹੋਣਗੇ ਕਿਉਂਕਿ ਇਹੋ ਜਿਹੇ ਬਿਆਨ ਨਹੀਂ ਦੇ ਦਵਾਉਂਦੇ ਨਾ ਇਹਨੂੰ ਪਤਾ ਨਾਲ ਚਾਹੀਦਾ ਵੀ 700 ਤੋਂ ਵੱਧ ਕਿਸਾਨ ਸ਼ਹੀਦ ਹੋ ਗਏ ਡੇਢ ਸਾਲ ਕਿੰਨਾ ਚਿਰ ਇਹ ਅੰਦੋਲਨ ਚੱਲਿਆ ਔਰ ਉਸ ਤੋਂ ਬਾਅਦ ਤੁਹਾਡਾ ਪਾਰਟੀ ਦਾ ਜ਼ਮੀਰ ਜਾਗਿਆ ਪਹਿਲਾਂ ਨਹੀਂ ਜਾਗਿਆ ਕਮਾਲ ਹੋ ਗਈ ਇਹਨਾਂ ਦੀ ਜਿਹੜੇ ਕਿਸਾਨਾਂ ਦੇ ਐਮਐਲਏ ਤੁਹਾਡੇ ਜਿਹੜੇ ਉੱਥੇ ਗੱਡੀਆਂ ਥੱਲੇ ਉਹਨਾਂ ਨੂੰ ਡਰੜ ਗਏ ਉਹਨਾਂ ਨੂੰ ਅਜਿਹਾ ਕਿ ਇਨਸਾਫ ਨਹੀਂ ਮਿਲਿਆ ਕਿੰਨਾ ਕੁਛ ਜਿਹੜਾ ਇਸ ਦਰਮਿਆਨ ਵਾਪਰ ਗਿਆ ਪੰਜਾਬ ਦੇ ਵਿੱਚ ਤੇ ਜਿਹੜੇ ਬਾਰਡਰਾਂ ਦੇ ਵਿੱਚ ਕਿੰਨਾ ਪ੍ਰਭਾਵ ਪਿਆ bizness ਨੂੰ ਕਿੰਨਾ ਪ੍ਰਭਾਵ ਪਿਆ ਕਿੰਨਾ ਘਾਟਾ ਪੰਜਾਬ ਨੇ ਆਲਰੇਡੀ ਚੱਲ ਲਿਆ ਸੀ ਇਹ ਕਿਸਾਨੀ ਬਿੱਲਾਂ ਦੇ ਵਾਪਸ ਹੋਣ ਤੋਂ ਵੀ ਔਰ ਇਹ ਬੰਦਾ ਜੋ ਉੱਠ ਕੇ ਇੰਨੀਆਂ ਗੱਲਾਂ ਕਰ ਰਿਹਾ ਹੈ ਕਿ ਅਕਾਲੀ ਦਲ ਨੇ ਕੀਤਾ ਜੀ ਫਿਰ ਅਕਾਲੀ ਦਲ ਤੇ ਹੁਣ ਵੀ ਕਹਿ ਰਿਹਾ ਬੰਦੀ ਸਿੰਘ ਰਿਆ ਕਰੋ ਫਿਰ ਮੰਨਵਾ ਅਕਾਲੀ ਦਲ ਦੀ ਕਮਾਲ ਹੀ ਹੋ ਗਈ ਹੈ ਜਿਹੜੇ ਬਿੱਲ ਵਾਪਸ ਹੋਏ ਆ ਉਹ ਕਿਸਾਨਾਂ ਦੀ ਬਦੌਲਤ ਹੋਏ ਆ ਜਿਹੜਾ ਵਿਰੋਧ ਹੋਇਆ ਜਿਹੜਾ ਇੱਥੇ ਲੋਕਾਂ ਨੇ ਉਹਨਾਂ ਨੂੰ ਡੰਡੇ ਵਿਖਾਏ ਆ ਜਿਹੜਾ ਸਾਡਾ ਅਕਾਲੀ ਦਲ ਦਾ ਗੱਠਜੋੜ ਟੁੱਟਿਆ ਮੰਤਰੀ ਸਾਹਿਬ ਨੇ ਅਸਤੀਫਾ ਦਿੱਤਾ ਇਹ ਚੀਜ਼ਾਂ ਦਾ ਪ੍ਰਭਾਵ ਤੁਸੀਂ ਕੀ ਸੋਚਦੇ ਹੋ ਵੀ ਨਹੀਂ ਪੈਂਦਾ ਅੱਜ ਅੱਜ ਇਹਸ ਬੰਦੇ ਨੂੰ ਹੁਣੇ ਸੈਂਟਰ ਦੇ ਵਿੱਚ ਕਿਤੇ ਕਾਂਗਰਸ ਆਜੇ ਨਾ ਇਹ ਬੰਦਾ 扑ੜਕ ਕੇ ਉਧਰ ਜਾਊਗਾ ਇਹ ਕਿ ਬੀਜੇਪੀ ਵਾਲੇ ਤੇ ਯਕੀਨ ਕਿਦਾਂ ਕਰੀ ਬੈਠੇ ਮੈਨੂੰ ਨਹੀਂ ਸਮਝ ਲੱਗ ਰਹੀ ਇਹਨਾਂ ਦੀ ਵੀ ਇਹ ਬੰਦਾ ਆਪਣੇ ਪਿਓ ਦਾਦੇ ਦਾ ਨਹੀਂ ਬਣਿਆ ਇਹ ਕੱਟੜ ਕਾਂਗਰਸੀ ਸ਼ਖਸ ਅੱਜ ਬੀਜੇਪੀ ਦੇ ਵਿੱਚ ਜਾ ਕੇ ਉਹਨਾਂ ਦੀ ਗੋਦੀ 'ਚ ਬਹਿ ਕੇ ਤੇ ਗੱਲਾਂ ਕਰ ਰਿਹਾ ਹੈ ਇਹ ਤੋਂ ਬਚੋ ਜੋ ਸੰਤਾਪ ਅਸੀਂ ਹੰਡਾਇਆ ਜੋ ਸਿੱਖ ਲੋਕਾਂ ਨੇ ਇੱਥੇ ਹੰਡਾਇਆ ਹੈ ਨਾ ਤੇਰੀ ਵਜ੍ਹਾ ਕਰਕੇ ਦਿੱਲੀ ਦੇ ਵਿੱਚ ਜਿਹੜੀਆਂ ਵਿਧਵਾ ਕਲੋਨੀਆਂ ਬਣ ਗਈਆਂ ਤੇਰੇ ਵਰਗਿਆਂ ਦੀ ਵਜਾ ਕਰਕੇ ਤੇਰੇ ਦਾਦੇ ਪਰਦਾਦੇਆਂ ਦੀ ਪਿਓ ਦਾਦਿਆਂ ਦੀ ਵਜਾ ਕਰਕੇ ਤੁਹਾਡੇ ਕਾਂਗਰਸੀਆਂ ਦੀ ਵਜਾ ਕਰਕੇ ਆਹ ਕੁਛ ਹੋਇਆ। ਔਰ ਅੱਜ ਵੀਰੇ ਪੀਦੇ ਮੰਚ ਤੋਂ ਉੱਠ ਕੇ ਗੱਲਾਂ ਕਰ ਰਿਹਾ ਉਹ ਵੀ ਕਿਸਾਨਾਂ ਦੀ ਲੈਂਡ ਪੂਲਿੰਗ ਦਾ ਜਿਹੜਾ ਇੱਕ ਕ੍ਰੈਡਿਟ ਲੈਂਡ ਲਈ ਉੱਥੇ ਬੈਠੇ ਸੀ। ਪਹਿਲਾਂ ਤੇ ਇਹ ਆਪਣੇ ਆਪ ਦੀ ਛਾਤੀ ਮਾਰ ਲਓ। ਤੁਸੀਂ ਕੀ ਕੀਤਾ ਅੱਜ ਤੱਕ? ਗੱਲਾਂ ਕਰਨ ਗੱਲਾਂ ਹੀ ਕਰ ਸਕਦੇ ਨੇ ਬਸ ਤੁਸੀਂ ਤੁਹਾਡੇ ਪੱਲੇ ਹੋਰ ਕੁਝ ਨਹੀਂ ਹੈਗਾ ਮੈਂ ਤੇ ਜ਼ਿਆਦਾ ਇਹਨਾਂ ਨੂੰ ਜਵਾਬ ਦੇਣਾ ਵੀ ਨਹੀਂ ਚਾਹੁੰਦੀ ਹਾਂ ਪਰ ਪਤਾ ਨਹੀਂ ਇਹਨੂੰ ਤੇ ਇਹਨੂੰ ਤਾਂ ਐਸਡੀਪੀਸੀ ਤਲਬ ਵੀ ਨਹੀਂ ਕਰ ਸਕਦੇ ਡਾ ਮਨੁਸ ਬੰਦਾ ਹੈ ਕਿ ਇਹ ਪਤਾ ਹੀ ਤਾਂ ਸਿੱਖਿਆ ਨਹੀਂ ਤੇ ਜੋ ਇਹਨੇ ਐਲਜੀਪੀਸੀ ਦੇ ਲਈ ਜਾਂ ਬਿਆਨ ਦਿੱਤਾ ਨਾ ਜੋ ਕੋਸ਼ ਸਕੂਲ ਕਾਲਜ ਜੋ ਉਹ ਪੜਾਈਆਂ ਕਰਾ ਰਿਹਾ ਬੱਚਿਆਂ ਨੂੰ ਜਿੰਨੀ ਜਿੰਨਾ ਕੰਮ ਐਸਡੀਪੀਸੀ ਕਰ ਰਹੀ ਆ ਤੇ ਤੂੰ ਉਹਦਾ ਮੁਕਾਬਲਾ ਕਰਵਾ ਰਿਆ ਆਰਐਸਐਸ ਦੇ ਨਾਲ ਆ ਆ ਤੇਰੇ ਸਿੱਖਣ ਦਾ ਸਬੂਤ ਹੈ ਤੂੰ ਤਾਂ ਸਿੱਖ ਹੈ ਹੀ ਨਹੀਂ ਐ ਤੈਨੂੰ ਸਿੱਖ ਮੰਨ ਕੌਣ ਰਿਹਾ ਐ ਤੂੰ ਤਾਂ ਆਪੇ ਆਪੇ ਸੈਲਫ ਕਲੇਮਡ ਸਿੱਖਿਆ ਕੋਈ ਤੈਨੂੰ ਸਿੱਖ ਕੋਈ ਪੰਜਾਬ ਦੇ ਵਿੱਚ ਤੈਨੂੰ ਪਸੰਦ ਨਹੀਂ ਕਰਦਾ ਨੌਜਵਾਨ ਤੇਰੀ ਸ਼ਕਲ ਵੇਖ ਕੇ ਉਹਨਾਂ ਦੇ ਕਹਿ ਲਾ ਦੀ ਭਾਵਨਾਵਾਂ ਭੜਕ ਜਾਂਦੀਆਂ ਪਰ ਅੱਜ ਇਹ ਇਹ ਬੰਦਾ ਉੱਥੇ ਮੰਚ ਤੋਂ ਪਤਾ ਨਹੀਂ ਕੀ ਖਾ ਪੀ ਕੇ ਚੜ ਗਿਆ ਸਟੇਜ ਤੋਂ ਤੇ ਜਿਹੜੇ ਇਹ ਇਹੋ ਜਿਹੇ ਬਿਆਨ ਦੇ ਰਿਹਾ ਉਹ ਜੀ ਭਾਪੀ ਜਿਹਨੂੰ ਇਹ ਨਹੀਂ ਸਮਝ ਆ ਰਹੀ ਕਿ ਇਸ ਬੰਦੇ ਦਾ ਵਿਰੋਧ ਬਹੁਤ ਜ਼ਿਆਦਾ ਹੈ ਪੰਜਾਬ ਦੇ ਵਿੱਚ ਇਸੇ ਲਈ ਇਹਨੂੰ ਹਰਾਇਆ ਪਰ ਤੁਸੀਂ ਉਹਨੂੰ ਫੇਰ ਸਿਰ ਤੇ ਬਿਠਾ ਲਿਆ ਏ ਹੁਣ ਤੁਹਾਡੀਆਂ ਤੁਸੀਂ ਜਾਣੋ ਬਾਕੀ ਮੇਰੀ ਅਸਾਈ ਮੇਰਾ ਨੂੰ ਬੇਨਤੀ ਆ ਵੀ ਇਹਨੂੰ ਜਵਾਬ ਇਹ ਤੁਸੀਂ ਆਪ ਹੀ ਦਿਓ ਜੋ ਕੁਛੇ ਬੋਲ ਕੇ ਗਿਆ ਹੈ ਕਿ ਅਸਾਈ ਜਿਹੜੇ ਐ ਇਦਾਂ ਬਣ ਕੇ ਉਹ ਬਣ ਕੇ ਅਜ ਨੂੰ ਜਵਾਬ ਤੁਸੀਂ ਆਪ ਹੀ ਦੇ ਦਿਆ ਕਰੋ ਅਸੀਂ ਤਾਂ ਇਹਦੇ ਤੇ ਆ ਕੇ ਸਮਾ ਹੀ ਖਰਾਬ ਕਰਦੇ ਆ ਇਹ ਤੇ ਸੜ ਤੋਂ ਰੋਜ਼ ਹੀ ਲਾਪਾ ਕਰੋਂਦਾ ਵਾ ਪਰ ਅਸਾਈ ਵੀਰੋ ਤੁਸੀਂ ਇਹਨੂੰ ਜਵਾਬ ਦਿਓ ਵੀ ਜੋ ਇਹ ਤੁਹਾਡੇ ਬਾਰੇ ਬੋਲ ਕੇ ਗਿਆ ਹੈ ਅੱਜ ਇਹਨੂੰ ਤੇ ਲੱਖ ਦੀਆਂ ਲਾਹਣ ਤਾਂ ਨਹੀਂ ਸਬੁੱਚਾ ਟੋਲੇ ਨੂੰ